ਜੀ ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਸਾਹਿਬ ਜੀ ਦੀ ਨਿਗਰਾਨੀ ਹੇਠ ਤੇ ਸਾਡੇ ਮਾਨਯੋਗ ਏਡੀਸੀਪੀ ਸਿਟੀ 1 ਜੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡੀ ਕਨਸਟੈਂਟ ਮੁਹਿੰਮ ਚੱਲ ਰਹੀ ਹੈ ਮਾੜੇ ਅਨਸਰਾਂ ਦੇ ਖਿਲਾਫ ਉਹਦੇ ਤਹਿਤ ਜਿਹੜਾ ਵਹ ਸਾਡੇ ਇੱਕ ਧਿਆਨ ਚ ਬੰਦਾ ਆਇਆ ਸੀਗਾ ਜਿਹੜਾ ਕਿ ਇੱਕ ਰੈਕੇਟ ਆਪਰੇਟ ਕਰ ਰਿਹਾ ਸੀਗਾ ਬੱਚੀਆਂ ਨੂੰ ਬਹਿਲਾ ਫਸਲਾ ਕੇ ਤੇ ਉਹਨਾਂ ਨੂੰ ਆਪਣੇ ਕਾਬੂ ਵਿੱਚ ਕਰਨ ਦਾ ਸਾਨੂੰ 20 ਫਰਵਰੀ ਨੂੰ ਇੱਕ ਇਨਫੋਰਮੇਸ਼ਨ ਆਈ ਕਿ ਰਾਜੇਸ਼ पांडे ਨਾਮ ਦਾ ਇੱਕ ਬੰਦਾ ਜਿਹੜਾ ਉੱਤਰ ਪ੍ਰਦੇਸ਼ ਨੂੰ ਬਿਨਾਂਗ ਕਰਦਾ ਵਾ ਉਹ ਇੱਕ ਵੇੜੇ ਦੇ ਵਿੱਚ ਰਹਿੰਦਾ ਸੀਗਾ ਉਹ ਵੇੜੇ ਦੇ ਵਿੱਚ ਇੱਕ ਹੋਰ ਬੱਚੀ ਜਿਹੜੀ 9 ਸਾਲ ਦੀ ਉਹਦੀ ਉਮਰ ਸੀਗੀ ਉਹਨੂੰ ਉਹ ਬੇਹਲਾਫ ਉਸਲਾ ਕੇ ਜਿਹੜਾ ਵਾ ਕਿਧਰੇ ਲੈ ਗਿਆ ਵਾ ਅਸੀਂ ਤੁਰੰਤ ਪ੍ਰਭਾਵ ਤੇ ਜਿਹੜਾ ਵਾ ਉਹਦੀ ਐਫਆਈਆਰ ਦਰਜ ਕਰਕੇ ਦੋਸ਼ੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਬਟ ਉਹ ਵੇੜਾ ਛੱਡ ਕੇ ਜਾ ਚੁੱਕਾ ਸੀਗਾ ਤੇ ਲੋਕਲ ਭਾਲ ਤੋਂ ਸਾਨੂੰ ਪਤਾ ਲੱਗਿਆ ਕਿ ਉਹ ਇੱਥੇ ਹੁਣ ਨਹੀਂ ਰਹਿੰਦਾ ਉਹ ਬੰਦਾ ਉਸ ਤੋਂ ਬਾਅਦ ਇਦਾਂ ਹੀ ਕੰਟੀਨਿਊ ਕਰਦਾ ਰਿਹਾ ਤੇ ਉਹਨੇ ਦੋ ਬੱਚੀਆਂ ਨੂੰ ਹੋਰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਤੇ ਉਹ ਜਾ ਕੇ ਕਪੂਰਥਲੇ ਦੇ ਵਿੱਚ ਵੱਸ ਗਿਆ ਤੇ ਸਾਨੂੰ ਇਹ ਦੱਸਦੇ ਹੋਏ ਅ ਖੁਸ਼ੀ ਵੀ ਹੈ ਤੇ ਐਟ ਦ ਸੇਮ ਟਾਈਮ ਅਸੀਂ ਉਹ ਬੱਚੀਆਂ ਦਾ ਗਮ ਵੀ ਦੇਖ ਰਹੇ ਹਾਂ ਕਿ ਸਾਡੀ ਐਸ ਐਚਓ ਡਿਵੀਜ਼ਨ ਨੰਬਰ 8 ਦੀ ਟੀਮ ਨੇ ਬੜੀ ਹੀ ਮੁਸ਼ਤੈਦੀ ਦੇ ਨਾਲ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਕਰਦੇ ਹੋਏ ਕਪੂਰਥਲਾ ਪੁਲਿਸ ਦੇ ਨਾਲ ਮਿਲਦੇ ਹੋਏ ਫਾਈਨਲੀ ਜਿਹੜਾ ਵੈ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਵੈ ਤੇ ਤਿੰਨੋਂ ਹੀ ਬੱਚੀਆਂ ਜਿਹੜੀਆਂ ਉਹ ਬਹਿਲਾਫ ਉਸਲਾ ਕੇ ਲੈ ਗਿਆ ਸੀਗਾ ਉਹਦੇ ਤੋਂ ਰਿਕਵਰ ਕਰ ਲਿੱਤੀਆਂ ਗਈਆਂ ਨੇ ਤੇ ਇਹਦੇ ਤੇ ਜਿਹੜਾ ਵੈ ਬੱਚੀਆਂ ਦਾ ਮੈਡੀਕਲ ਕਰਵਾ ਕੇ ਤੇ ਦੋਸ਼ੀ ਨੂੰ ਜਿਹੜਾ ਵੈ ਗ੍ਰਿਫਤਾਰ ਕਰ ਲਿਆ ਗਿਆ ਵੈ ਇਹਦੇ ਤੇ ਮੁਕੱਦਮਾ ਰਾਮਾ ਮੰਡੀ ਦੇ ਵਿੱਚ ਵੀ ਦਰਜ ਹੈ ਤੇ ਇਹਦੀ ਉਹਦੇ ਵਿੱਚ ਵੀ ਜਿਹੜੀ ਹੈ ਗ੍ਰਿਫਤਾਰੀ ਪਾਈ ਜਾਏਗੀ ਟੋਟਲ ਅਭੀ ਤੱਕ ਕਿੰਨੀਆਂ ਲੜਕੀਆਂ ਕੋਈ ਸੇ ਵਹਿਲਾ ਫਸਲਾ ਕੇ ਲਿਆਤਾ ਔਰ ਇਹ ਕਿਵੇਂ ਵਹਿਲਾ ਫਸਲਾਤਾ تھا ਕੀ ਕਰਤਾ-ਕਿਆ ਕਰ ਮਾਰ ਲਿਆ ਸੋ ਇਹ ਟੋਟਲ ਹੁਣ ਤੱਕ ਜੀ ਤਿੰਨ ਲੜਕੀਆਂ ਨੂੰ ਜਿਹੜਾ ਵਹਿ ਬਹਿਲਾ ਫਸਲਾ ਕੇ ਲੈ ਗਿਆ ਸੀਗਾ ਇੱਕ ਤਾਂ ਇਹਦੀ ਆਪਣੀ ਹੀ ਭਤੀਜੀ ਸੀਗੀ ਜਿਹਨੂੰ ਇਹ ਯੂਪੀ ਤੋਂ ਹੀ ਜਿਹੜਾ ਵਹਿ ਲੈ ਕੇ ਆਇਆ ਸੀਗਾ ਦੂਜੀ ਜਿੱਦਾਂ ਕਿ ਮੈਂ ਦੱਸਿਆ ਡਿਵੀਜ਼ਨ ਨੰਬਰ 8 ਦੇ ਏਰੀਆ ਦੇ ਵਿੱਚ ਇੱਕ ਵੇੜਾ ਵੈ ਉੱਥੋਂ ਦੀ ਲੜਕੀ ਸੀਗੀ ਤੇ ਤੀਜੀ ਲੜਕੀ ਆਪਣੇ ਰਾਮਾ ਮੰਡੀ ਦੀ ਸੀਗੀ ਇੱਕ ਹੀ ਕਰਦਾ ਸੀਗਾ ਉਹਨਾਂ ਨੂੰ ਜਿੱਦਾਂ ਕਿ ਇਹ ਨਾਰਮਲ ਘਰਾਂ ਤੋਂ ਬੱਚੀਆਂ ਆਉਂਦੀਆਂ ਨੇ ਇਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਤੁਹਾਨੂੰ ਆਈਸਕ੍ਰੀਮ ਖਿਲਾਉਂਗਾ ਮੈਂ ਤੁਹਾਨੂੰ ਟਿੱਕੀ ਖਿਲਾਉਂਗਾ ਮੈਂ ਤੁਹਾਨੂੰ ਸਮੋਸੇ ਖਿਲਾਉਂਗਾ ਤੇ ਮੋਸਟ ਲਾਈਕਲੀ ਉਹ ਸਮਾਨ ਦੇ ਵਿੱਚ ਕੁਝ ਮਿਲਾ ਕੇ ਜਿਹੜਾ ਬੱਚੀਆਂ ਨੂੰ ਦੇ ਦਿੰਦਾ ਸੀ ਜੋ ਬੱਚੀਆਂ ਨੇ ਵੀ ਇਹ ਦੱਸਿਆ ਹੈ ਕਿ ਉਹ ਖਾਣ ਤੋਂ ਬਾਅਦ ਉਹਨਾਂ ਨੂੰ ਹੋਸ਼ ਨਹੀਂ ਸੀ ਰਹਿੰਦੀ ਤੇ ਉਸ ਤੋਂ ਬਾਅਦ ਇਹ ਉਹਨਾਂ ਤੋਂ ਜਿਹੜਾ ਉਹ ਗਲਤ ਕੰਮ ਵੀ ਕਰਵਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀਗਾ ਦੁਸ਼ਰਮ ਵੀ ਕਰਦਾ ਸੀ ਉਹੀ ਗਰਲ ਸਾਡੇ ਸਾਹਮਣੇ ਆਈ ਹੈ ਜੀ ਕੱਚੀਆਂ ਦਾ ਮੈਡੀਕਲ ਵੀ ਕਰਾਇਆ ਗਿਆ ਉਹਦੇ ਵਿੱਚ ਵੀ ਆਈ ਹੈ ਜਿਹਦੇ ਕਰਕੇ ਅਸੀਂ ਇਹਦੇ ਵਿੱਚ ਪੌਕਸੋ ਐਕਟ ਤੇ ਜਿਹੜਾ ਅਦਰ ਬੋਡੀਲੀ ਅਫੈਂਸਸ ਨੇ ਜਿਹੜੇ ਬੀਐਨਐਸ ਦੇ ਵਿੱਚ ਰੈਲੇਵੈਂਟ ਸੈਕਸ਼ਨ ਐਡ ਕੀਤੇ ਔਰ ਇਸਨੇ ਐਸਾ ਹੈ ਕਿ ਇਹ ਸੰਕਤੀ ਹੈ ਕਿ ਇਹ ਜਾਣਬੁੱਝ ਕੇ ਐਸਾ ਕਰਤਾ ਤਾਂ ਕਿਾ ਇਸਕਾ ਮੋਟਿਵ ਕੀ ਹੋਣਾ ਜੀ ਉਹ ਮੋਟਿਵ ਉਹਨ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਏਗਾ ਕਿ ਇਹ ਇਦਾਂ ਕਿਉਂ ਕਰ ਰਿਹਾ ਸੀਗਾ ਬਟ ਮੁੱਢਲੇ ਤੌਰ ਤੇ ਇਹੀ ਲੱਗਦਾ ਹੈ ਕਿ ਇਹ ਸ਼ਾਇਦ ਜਿਹੜੇ ਥੋੜੇ ਜੇ ਦਿਮਾਗੀ ਤੌਰ ਤੋਂ ਉਦਾਂ ਦੇ ਬੰਦੇ ਹੁੰਦੇ ਆ ਉਹੀ ਇਦਾਂ ਦੀ ਚੀਜ਼ਾਂ ਨੂੰ ਇੰਜਾਮ ਦੇ ਸਕਦੇ ਆ ਤੇ ਬਾਕੀ ਤਫਤੀਸ਼ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਦੇਖੀ ਮੈਂ ਇਹ ਵੀ ਹੈ ਕਿ ਇਹ ਲੜਕੀਆਂ ਕੇ ਬਾਤ ਤਾਂ ਕਾਟ ਦਿੱਤਾ ਤਾਂ ਬਾਤ ਵੀ ਉਹਨੇ ਕਾਟ ਦਿੱਤੀ ਮੈਂ ਮੇਰੇ ਪਰਿਵਾਰਿਕ ਸਦੱਸੇ ਨਾਲ ਬਾਤ ਹੋਈ ਤਾਂ ਉਹਨਾਂ ਨੇ ਕਿਹਾ ਇਹ ਸਿਰ ਲੜਕੀਆਂ ਕੇ ਬਾਤ ਤਾਂ ਕਾਟ ਦਿੱਤੀ ਇਸਨੇ ਔਰ ਇਸੇ ਮਾਰਤਾ ਪੀੜਤਾ ਵੀ ਤਾਂ ਇਹਨਾਂ ਕੋ ਔਰ ਗਲਤ ਕੰਮ ਵੀ ਕਰਤਾ ਤਾਂ ਔਰ ਕੰਮ ਕਰਵਾਤਾ ਵੀ ਤਾਂ ਲੋਕੋ ਕੇ تفتیش ਦੇ ਵਿੱਚੇ سامنے ਆਇਆਗਾ ਜੀ ਮੁڈਲੇ ਤੌਰ ਤੇ ਜਾਣਕਾਰੀਆਂ ਜਿਹੜੀਆਂ ਆ ਰਹੀਆਂ ਉਹ ਇਹ ਕਿ ਲੜਕੀਆਂ ਨੂੰ ਇਹ ਲੜਕੀਆਂ ਤੋਂ ਇਹ ਕੰਮ ਕਰਵਾਦਾ ਸੀਗਾ ਉਹ ਤਾਂ ਤੋਂ ਘਰ ਦੇ ਕੰਮ ਸਫਾਈ باقی ਸਾਰੀਆਂ ਚੀਜ਼ਾਂ ਕਰਵਾਦਾ ਸੀਗਾ ਤੇ ਉਹਨਾਂ ਨਾਲ ਫਿਜ਼ੀਕਲ ਅਸॉल्ट ਤੇ ਸੈਕਸ਼ੂਅਲ ਅਸॉल्ट ਵੀ ਕਰਦਾ ਸੀ ਬਿਲਕੁਲ ਖੁਦ ਕੀ ਕਰਦਾ ਸੀ ਖੁਦ ਹੀ ਕਰਦਾ ਸੀ ਕਰਦਾ ਖੁਦ ਹੀ ਲੇਬਰ ਜੋਬ ਹੀ ਕਰਦਾ ਸੀ ਇੱਥੇ ਜਦੋਂ ਜਲੰਧਰ ਸੀਗਾ ਉੱਥੇ ਕਿਤੇ ਪਸ਼ੂਆਂ ਦੇ ਲੱਗਿਆ ਹੋਇਆ ਸੀਗਾ ਤੇ ਇਹ ਕਨਸਟੈਂਟਲੀ ਔਨ ਮੂਵ ਤੇ ਸੀਗਾ ਜੀ ਕਿਤੇ ਇੱਕ ਟਿਕਾਣੇ ਤੇ ਨਹੀਂ ਬੈਠਦਾ ਸੀਗਾ ਜਿੱਥੇ ਵੀ ਨਵਾਂ ਜਾਂਦਾ ਸੀ ਉੱਥੇ ਕੋਈ ਦਿਹਾੜੀ ਦਾ ਕੰਮ ਲੱਭ ਲੈਂਦਾ ਸੀ ਦੋ ਮਹੀਨੇ ਲੱਗੇ ਇਸ ਮਾਮਲੇ ਕੋ ਸੋਲਵ ਕਰਤੇ ਹੋਏ اتنا ਸਮੇਂ ਕਿਵੇਂ ਲੱਗਿਆ ਕਿਉਂਕਿ ਇਹ ਹਮਾਰੇ ਇਸਕੇ ਲੜਕੀ ਦੇ ਪਿਤਾ ਸੇ ਬਾਤ ਹੋ ਰਹੀ ਹੈ ਉਹ 12 ਫਰਵਰੀ ਕੀ ਉਂਟੀ ਲੜਕੀ ਜੋ ਲੈ ਰਿਆ ਥਾ ਔਰ ਕੱਲ ਪਰਸੋ ਹੀ ਮਿਲੀ ਹੈ ਜਿੱਦਾਂ ਤੁਹਾਨੂੰ ਮੈਂ ਦੱਸਿਆ ਜੀ ਇਹ ਬੰਦਾ ਕਨਸਟੈਂਟਲੀ ਔਨ ਮੂਵ ਸੀਗਾ ਇਹ ਬੰਦਾ ਇੱਕ ਜਗ੍ਹਾ ਤੇ ਆਪਣੀ ਵਾਰਦਾਤ ਕਰਕੇ ਜਿੱਦਾਂ ਕਿ ਇਹ ਬੰਦਾ origianally UP ਦਾ ਹੈ ਤਾਂ ਇੱਕ ਲੜਕੀ UP ਤੋਂ ਲੈ ਕੇ ਆਇਆ ਤੇ ਉਹ ਲੜਕੀ ਜਿਹੜੀ ਆ ਉਹਨੇ ਇੱਥੇ ਜਲੰਧਰ ਆ ਕੇ ਰੱਖੀ ਹੋਈ ਸੀ ਫਿਰ ਇਹ ਇੱਕ ਇੱਥੇ ਵਾਰਦਾਤ ਕਰਕੇ ਜਿਹੜਾ ਵਾ ਥੋੜੇ ਦਿਨਾਂ ਵਾਸਤੇ ਰਾਮਾ ਮੰਡੀ ਦੇ ਵਿੱਚ ਇੱਕ ਕਮਰਾ ਲੈ ਕੇ ਜਿਹੜਾ ਵਾ ਗਾਇਬ ਹੋ ਗਿਆ ਉੱਥੇ ਵੀ ਬਹੁਤ ਥੋੜੇ ਟਾਈਮ ਲਈ ਇਹ ਰਿਹਾ ਕੋਈ ਇਹ ਸੈਲਫੋਨ ਨਹੀਂ অপারেਟ ਕਰਦਾ ਕੋਈ ਇਹ ਵੀ ਕਿਸੇ ਨਾਲ ਇਹਦੀ ਜਾਣ ਪਛਾਣ ਨਹੀਂ ਕੋਈ ਇਹਦੀ ਰਿਸ਼ਤੇਦਾਰੀ ਨਹੀਂ ਤੇ ਇਹ ਉਸ ਤੋਂ ਬਾਅਦ ਥੋੜੇ ਦਿਨ ਉੱਥੇ ਰਹਿ ਕੇ ਫਿਰ ਕਪੂਰਥਲੇ ਚਲਾ ਗਿਆ ਤੇ ਇਹਨੂੰ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਸੀਗੀਆਂ ਬਟ ਫਿਰ ਵੀ ਸਾਡੀ ਟੀਮ ਕਨਸਟੈਂਟਲੀ ਜਿਹੜੀ ਹੈ ਕੈਮਰਾਸ ਦੇਖਦੀ ਰਹੀ ਅਸੀਂ ਰਾਮਾ ਮੰਡੀ ਦੇ ਟੀਮ ਨਾਲ ਮਿਲ ਕੇ ਇੱਕ ਇੱਕ ਦਿਨ ਦੇ ਵਿੱਚ 40 40 50 50 ਕਿਲੋਮੀਟਰ ਦੀ ਕੈਮਰਾ ਦੀ ਬੈਕ ਟਰੈਕਿੰਗ ਕੀਤੀ ਤੇ ਉਹਨਾਂ ਨੂੰ ਫੋਲੋ ਕਰਦੇ ਕਰਦੇ ਉਹ ਟ੍ਰੇਲ ਨੂੰ ਬੈਕਵਰਡ ਲੈ ਜਾਂਦੇ ਲੈ ਜਾਂਦੇ ਅਸੀਂ ਫਾਈਨਲੀ ਇਹਨੂੰ ਨੈਪ ਕਰਨ 'ਚ ਕਾਮਯਾਬ ਹੋ ਗਏ ਕਿਹਾ ਕਿ ਇੱਕ ਕੁੜੀ ਨੂੰ ਪਹਿਲਾਂ ਲੈ ਕੇ ਆ ਯੂਪੀ ਤੋਂ ਫਿਰ ਅਗੇ ਤਿੰਨੋਂ ਕੁੜੀਆਂ ਨੂੰ ਨਾਲ ਰੱਖਿਆ ਹੋਇਆ ਸੀ ਜਾਂ ਛੱਡ ਦਿੰਦਾ ਸੀ ਜਾਂ ਕਿਤੇ ਲੁਕਾ ਦਿੰਦਾ ਸੀ ਜਦੋਂ ਇਹ ਰਿਕਵਰ ਅਰੈਸਟ ਹੋਇਆ ਵਾ ਉਹਦੋਂ ਤਿੰਨੋ ਕੁੜੀਆਂ ਦੇ ਨਾਲ ਸੀ ਅੱਛਾ ਇਹ ਦੱਸਾ ਦਿਓ ਕਪੂਰਥਲਾ ਵਿੱਚ ਕੌਣ ਸੀ ਜਗ੍ਹਾ ਸੀ ਇਸੇ ਬਰਾਮਦ ਕੀਤਾ ਗਿਆ ਲੜਕੀਆਂ ਕੋਲ ਉਹ ਇਸੇ ਕਾਂਸੇ ਤੋਂ ਪੜਾ ਦੇ ਇੱਕ ਕਪੂਰਥਲਾ ਸਿਟੀ ਪੁਲਿਸ ਸਟੇਸ਼ਨ ਵਾਲਿਆਂ ਨੇ ਸਾਨੂੰ ਅਸਿਸਟ ਕੀਤਾ ਜੀ ਉਹਦੇ ਵਿੱਚ ਮਤਲਬ ਕਪੂਰਥਲਾ ਜਲੰਧਰ ਪੁਲਿਸ ਦਾ ਜੁਆਇੰਟ ਜੁਆਇੰਟ ਆਪਰੇਸ਼ਨ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਰਿਹਾ ਉਹਨਾਂ ਨੇ ਫਿਰ ਸਾਡੀ ਵੀ ਇੰਟੀਮੇਸ਼ਨ ਸਾਰੇ ਕੰਟਰੋਲ ਰੂਮਸ ਨੂੰ ਸਾਰੇ ਪੁਲਿਸ ਸਟੇਸ਼ਨਸ ਨੂੰ ਅਸੀਂ ਇਹਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ ਤੇ ਜਿੱਦਾਂ ਹੀ ਉਹਨਾਂ ਦੇ ਧਿਆਨ 'ਚ ਇਹ ਮਸਲਾ ਆਇਆ ਤੇ ਉਹਨਾਂ ਨੇ ਇਮੀਡੀਏ ਸਿਟੀ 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 ਪੁਲਿਸ ਸਟੇਸ਼ਨ ਕਪੂਰਥਾਲਾ ਦੇ ਏਰੀਆ ਚ